ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ ਤੇ ਘਰ ਆਇਆ ਵੇ ਤੇ ਚੁੱਪਚਾਪ ਹੀ ਥੋੜਾ ਜਿਹਾ ਸੈਡ ਹਗਾ ਸੀ ਤੇ 3-4 ਮੁੰਡੇ ਹੈਗੇ ਆ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨ ਲਿਆ। ਇਹੋ ਜਿਹਾ ਉਹ ਮੁੰਡਿਆਂ ਚ ਦਬਾਈ ਇਹੋ ਜਿਹਾ ਤਾਂ ਮਕਾਇਆ ਉਹਨੂੰ ਪਤਾ ਨਹੀਂ ਉਹਨੂੰ ਕੀ ਕੁਝ ਕਹਿ ਦਿੱਤਾ ਜਿਹੜਾ ਉਹ ਨੂੰ ਥੱਟ ਕਰ ਗਿਆ। ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ ਕੋਈ ਕੁੜੀ ਹੈਗੀ ਐ। ਹਾਲੇ 15 ਦਿਨ ਨਹੀਂ ਚੱਡਿੰਗ ਤੇ ਲੱਗ ਰਿਹਾ ਮਾਣ ਮੂੰਹ ਇਹਦਾ ਉਸਰਾ ਜਾਂ ਐ ਕੋਈ ਮੈਨੂੰ ਬੜਾ ਘਬਰਾਇਆ ਸਿੱਖ ਕੁੜੀ ਹੈਗੀ ਨੇ ਜਿਹਦੇ ਨਾਲ ਉਹਦੀ ਗੱਲਬਾਤ ਕੀਤੀ ਹੈ ਤੇ ਉਹਨੇ ਵੀ ਉਹਦੀ ਬੋਤ ਲੈਣੀ ਤੈਣੀ ਕੀਤੀ ਹੋਈ ਆ ਉਹਦੇ ਕਰਕੇ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਵਾ ਪਲੱਸ 2 ਗਰਾਉਂਡ ਵਾਲ ਵੀ ਪਣੀਦਾ ਪੇਤਰੀ ਤੇ ਉਹਦੀ ਅੱਖਵਿਚਾ ਸਾਰੀਆਂ ਖਤਮ ਹੋ ਗਿਆ ਵਿਚਾਰੀ ਦੀ ਦੁਨੀਆ ਲੁੱਟੀ ਗਈ ਮੇਰਾ ਬੇਟਾ ਹੱਸਦਾ ਖੇਡਦਾ ਸੀ ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ ਕਦਾਂ ਨੇ ਕਿਨਾਂ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਮੇਰੇ ਬੇਟੇ ਦੀ 18 ਸਾਲ ਉਮਰ ਸੀ ਉਨੇ ਵੇ ਲੱਗਾ ਸੀ ਇਹਨੂੰ ਅਗਣੀ ਭੇਂ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਸੀ ਸਾਨੂੰ ਮਦੇ ਲੱਗੇ ਆ ਉਹ ਨਾਂ ਦੇ ਦੇਵਾਂਗੇ ਜਿਹੜੇ ਉਹਨਾਂ ਵੀ ਤੁਰੰਤ ਪਛਾਤਾ ਦੇ। ਨੀਹਾ ਸ਼ਰਮਾ। ਹਾਂ ਜੀ ਨੀਹਾ ਜੀ ਕੀ ਗੱਲ ਹੋਈ ਐ? ਅੱਜ ਮੇਰੇ ਬੇਟੇ ਆ ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਾ ਤੇ ਮੈਂ ਘਰ ਆਇਆ ਮਤਲਬ ਕਿ ਆਪਣੇ ਭਰਾ ਨੂੰ ਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ ਜਾ ਚਲਦਾ ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ ਤੇ ਘਰ ਆਇਆ ਵਾ ਤੇ ਚੁੱਪਚਾਪ ਹੀ ਥੋੜਾ ਸੈਡ ਹਗਾ ਸੀ ਪਤਾ ਭਰਾ ਦੱਸਣ ਲਿਆ ਵਾ ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ ਕੋਈ ਕੁੜੀ ਹੈਗੀ ਐ ਇੱਕ ਤੇ ਤਿੰਨ ਚਾਰ ਮੁੰਡੇ ਹੈਗੇ ਐ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨਦੇ ਐ ਤੇ ਜਿਹੜੀ ਉਹ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਗਈ ਐ ਤੇ ਉਹਨੇ ਵੀ ਉਹਦੀ ਬੋਤ ਲੈਣੀ ਤਾਂ ਨਹੀਂ ਕੀਤੀ ਹੋਈ ਐ ਉਹਦੇ ਕਰਕੇ ਮੇਰੇ ਮੁੰਡੇ ਨੇ ਸੋਸਾਇਟ ਕਰ ਲਿਆ ਵਾ ਕੋਣ ਕੁੜੀ ਕੋਈ ਰਹਿਣ ਆਲੀ ਹੈ ਤੇ ਕੀ ਨਾਮ ਉਹ ਨਹੀਂ ਪਤਾ ਜੇ ਮੈਨੂੰ ਹਾਂਜੀ ਠੀਕ ਹੈ ਤੇ ਬਸ ਇੰਨਾ ਮੈਨੂੰ ਪਤਾ ਹੈ ਕਿ ਕਹਿੰਦੇ ਇੱਕ ਕੁੜੀ ਹੈਗੀ ਹੈ ਤੇ 3-4 ਮੁੰਡੇ ਸਕੂਲ ਚ ਇਹਦੇ ਪੜਦੇ ਵਾ ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਂਦੇ ਬੇਸੀ ਬਹੁਤ ਜ਼ਿਆਦਾ ਹੈ ਨਾ ਉਹਨਾਂ ਦਾ ਪਤਾ ਨਾਮ ਨਹੀਂ ਵੀ ਮੈਨੂੰ ਪਤਾ ਜੇ ਸਕੂਲੋਂ ਪਤਾ ਲੱਗ ਜਾਏਗਾ ਮੈਂ ਜਾ ਕੇ ਪਤਾ ਕਰਵਾ ਲਾਂਗੀ ਤੇ ਬਹੁਤ ਮੇਰੇ ਮੁੰਡੇ ਨੇ ਅੱਜ ਐਸ ਨੋਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਅੱਜ ਕਰਕੇ ਕਿਹੜੀ ਜਗ੍ਹਾ ਤੇ ਕਿੰਨੀ ਉਮਰ ਸੀ ਮੇਰੇ ਬੇਟੇ ਦੀ 18 ਸਾਲ ਉਮਰ ਸੀ ਉਹਨੇ ਬਾ ਲੱਗਾ ਸੀ ਉਹਨੂੰ ਮੇਰਾ ਬੇਟਾ ਹੱਸਦਾ ਖੇਡਦਾ ਸੀ ਜ਼ਿੰਦਗੀ ਚ ਖੁਸ਼ ਰਹਿੰਦਾ ਸੀ ਕਤਲ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਨਹੀਂ ਕੁਝ ਵੀ ਨਹੀਂ ਮਿਲਿਆ ਸੁਸਾਈਡ ਫੋਨ ਮਿਲਿਆ ਫੋਨ ਰੱਖ ਲਿਆ ਸੀ ਫੋਨ ਆ ਗਿਆ ਸਾਡੇ ਕੋਲ ਹੀ ਗਿਆ ਫੋਨ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੈਂ ਆ ਸਾਫ ਮੰਗਣ ਨਹੀਂ ਮੇਰੇ ਬੇਟੇ ਜਿਨ੍ਹਾਂ ਜਿਨ੍ਹਾਂ ਨੇ ਜਿੰਨੇ ਕਰਕੇ ਮੇਰੇ ਬੇਟੇ ਨੇ ਆਪ ਸੁਸਾਈਡ ਕੀਤਾ ਕੁੜੀ ਪਿੱਛੇ ਦੋ ਤਿੰਨ ਮੁੰਡਿਆਂ ਪਿੱਛੇ ਉਹਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਗੋਲਡੀ ਪ੍ਰਧਾਨ ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ ਹਾਂਜੀ ਪ੍ਰਧਾਨ ਜੀ ਕੀ ਗੱਲ ਹੋ ਗਈ ਏ ਕਿਹੜਾ ਰੋਕਾ ਜੀ ਭਾਜੀ ਇਹ ਗੇੜੇ ਦੀ ਮਾਂ ਚੋੜਾ ਬਿਆਰ ਅਗਲੀ ਮੋਛਿਆ ਵਾਲੀ ਜਿਹੜੀ ਏ ਇਹ ਬੱਚਾ ਜੇ 4-5 ਦਿਨਾਂ ਬਾਦ ਤੋਂ ਸਕੂਲ ਗਿਆ ਤੇ ਸਕੂਲੋਂ ਆ ਕੇ ਕਵਾਇ ਕਵੇ ਵਾਪਸ ਘਰ ਆ ਗਿਆ ਇਹਦਾ ਛੋਟਾ ਭਰਾ ਕਾ ਅਸੀਂ ਮੰਮੀ ਆਪਣਾ ਨਰਾਂਦੇ ਰੱਖੇ ਤੇ ਨਾਣੀ ਦੋਵਾਂ ਭਰਾਵਾਂ ਨੇ ਤੇ ਮਾਂ ਨੇ ਵੀ ਤੇ ਉਹ ਸਵੇਰੇ ਦਿੱਲੀ ਚਲੇ ਗਏ ਅਸੀਂ ਤੜਕੇ 5 ਵਜੇ ਮਾਬੀ ਆਰ ਕੋ ਚਮਾਨ ਨੇ ਅੰਗਈ ਤੇ ਆਪਣੇ ਭਰਾ ਨੂੰ ਆ ਕੇ 15 20 ਮਿੰਟ ਚੱਟੀ ਤੇ ਲੱਗਾ ਰਿਹਾ ਪਤਾ ਨਹੀਂ ਮੂੰਹ ਇਹਦਾ ਉਸਰਾ ਜਾਂ ਹੈ ਕੋਈ ਜਿਹਨੇ ਬੜਾ ਕਬਰ ਆਇਆ ਹੈ ਤੇ ਫੇਰੇ ਨੇ ਆਪਣੇ ਭਰਾ ਨੂੰ ਕੁੰਚਾ ਲੈਣ ਚਲੇ ਜਾ ਉਹ ਛੋਟਾ ਜਿਹੜਾ ਗਾਹੀ ਉਹ ਕੁੰਚਾ ਲੈਣ ਕੀ ਮਾਲੇ ਚਲੇ ਗਿਆ ਕੁੰਚਾ ਲੈ ਕੇ ਵਾਪਸ ਆਇਆ 15 20 ਮਿੰਟ ਲੱਗੇ ਅੱਧਾ ਘੰਟਾ ਤੇ ਆਨੇ ਬੂਆ ਘੜਾਇਆ ਆ ਕੇ ਤੇ ਬੂਆ ਅੰਦਰੋਂ ਬੰਦ ਕੀਤਾ ਸੀ ਉਹਨੇ ਥੋੜਾ ਝੀਠਾ ਨਹੀਂ ਦੇਖਿਆ ਕਿ ਸੌਂਦੇ ਨਹੀਂ ਗਿਆ ਕਿਤੇ ਝੀਠਾ ਨਹੀਂ ਦੇਖਿਆ ਜਿਹੜੇ ਇਹਨੇ ਆ ਆਤਮਤ ਜਿੱਤੀ ਫਾਂਚੀ ਲੜਕੇ ਆਹੀ ਤੁਹਾਨੂੰ ਨਾਨੀ ਨੀਨਾ ਨਿੱਕਲ ਸ਼ਰਮਾ ਹੋ ਕੇ ਮੰਗ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਜੀ ਅਸੀਂ ਤੋੜ ਕੇ ਦਬਾਰਾ ਉਹ ਮੁੰਡਿਆਂ ਨੂੰ ਥੱਲੇ ਲਾਇਆ ਉਹਨਾਂ ਨੂੰ ਥੋੜੇ ਥੋੜੇ ਸਾਹ ਪ੍ਰਾਣ ਆਵੇਗੀ ਅਸੀਂ ਦਬਾਰਾ ਥੱਲੇ ਲਾ ਕੇ ਮਾਈਂਡ ਹਸਪੀਟਲ ਲੈ ਗਏ ਪਰ ਉਹਨਾਂ ਚੋਂ ਮੁੰਡਾ ਮਰ ਗਿਆ ਔਰ ਅਸੀਂ ਪੁਲਿਸ ਨੂੰ ਇਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈ ਜਿੰਨੇ ਵੀ ਇਹਨੂੰ ਟੈਲੀਫੋਨ ਤੇ ਧਮਕੀਆਂ ਲਾਈਆ ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ ਜਿਹੜਾ ਵੀ ਹੈ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹ ਸਮਾਨਵੀਨਸਾ ਮਿਲ ਜਵੇ ਰੋਗ ਉਹਦੇ ਅੱਗੇ ਬੜੀ ਗਰੀਬ ਬੜੀ ਜਨਾਨੀ ਹੈ ਬੜੀ ਮੁਸ਼ਕਲ ਛੋਟਾ ਜਾਂ ਬੱਚਾ ਪਾਲ ਕੇ ਤੇ 14 ਸਾਲ ਦਾ ਚਰਨ ਕੀਤਾ 19ਵਾਂ ਸਾਲ ਲੱਗਾ ਜੀ ਇਹ ਪ੍ਰੋਗਰਾਮ ਨਹੀਂ ਹੈ 18 ਸਾਲਾ ਦਾ ਪੂਰਾ ਐਸੀ ਹੋਏ ਅਗੇ 2 ਮਹੀਨੇ ਬਾਅਦ ਉਹ ਜਨਮ ਦਿਨ ਸੀ ਉਹਦਾ ਉਸ ਤੋਂ ਪਹਿਲੇ ਉਹ ਇਹੋ ਜਿਹਾ ਉਹਨੂੰ 100 122 ਇਹੋ ਜਿਹਾ ਤਾਂ ਮਖਾਇਆ ਉਹਨੂੰ ਪਤਾ ਨਹੀਂ ਉਹਨੂੰ ਕੀ ਕੁਝ ਕਹਿਤਾ ਜਿਹੜਾ ਉਹ ਸੂਤ ਸੱਤ ਕਰ ਗਿਆ ਉਹ ਮਰਨ ਵਾਲਾ ਬੱਚਾ ਨਹੀਂ ਸੀ 97 98% ਨੰਬਰ ਲੈ ਕੇ ਆਂਦਾ ਸੀ ਐਡੇ ਟੌਪ ਦੇ ਸਕੂਲ ਵਿੱਚ ਪਾਇਆ ਉਹਨੂੰ ਉਹਨਾਂ ਨੂੰ ਗੱਲ ਇਹ ਵੀ ਸਭ ਤੋਂ ਨੰਬਰ 1 ਦੇ ਬੱਚਾ ਮੈਡਮ ਨੇ ਫੀਸਾਂ ਵੀ ਉਹਦੀਆਂ ਕਢਾ ਲਈ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ ਤੇ ਮਾਂ ਉਹਦੀ ਨੇ ਪਲੱਸ 2 ਕਰਾਂ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀਆਂ ਖਵਾਇਚਾਂ ਸਾਰੀਆਂ ਖਤਮ ਹੋ ਗਿਆ ਵਿਜਾਰੀ ਦੀ ਦੁਨੀਆ ਲੁੱਟੀ ਗਈ ਇਹ ਦੋਸ਼ੀਆ ਤੇ ਪੁਲਿਸ ਪਰਚਾ ਤੁਰੰਤ ਕਰੇ ਉਹਨਾਂ ਚਿਰ ਹੀ ਬੋੜੀ ਨੂੰ ਅਗਨੀ ਭੇਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਤੁਹਾਨੂੰ ਪਤੇ ਲੱਗੇ ਆ ਉਹ ਨਾਂ ਦੇ ਦੇਵਾਂਗੇ ਪੁਲਿਸ ਨੂੰ ਸਵੇਰੇ ਉਹਨਾਂ ਦੇ ਤੁਰੰਤ ਪਰਚਾ ਦਵੇ ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਅਸੀਂ ਆਪਣੀ ਪੋਸਟ ਮਾਰਟਲ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ ਉਹ ਥਾਣੇ ਦਾ ਘਰਾਓ ਵੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਈ ਇਹਦਾ ਜਿਹੜਾ ਸੁਸਾਇਟੀ ਨੇ ਮੁੰਡੇ ਨੇ ਕੀਤਾ ਸੀਗਾ ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਮੁੰਡੇ ਨੇ ਸੁਸਾਇਡ ਕਰ ਲਿਆ ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਟੀਰੀ ਖਾਤੀ ਆ ਲੜਕੀ ਦੇ ਮਾਣ ਨੇ ਬਿਆਨ ਦਿੱਤਾ ਸੀ ਵੀ ਜਿਹਦੇ ਪਿਤਾ ਦਿੱਲੀ ਗਏ ਆ ਅੱਜ ਹੀ ਗਏ ਆ ਦਿੱਲੀ ਚਾਰ ਦੇ ਰਹਿ ਗਏ ਉਹ ਜਦੋਂ ਸ਼ਾਮ ਨੂੰ ਵਾਪਸ ਆ ਜਾਣਗੇ ਉਹਨਾਂ ਦੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ ਉਹ ਆਗੇ ਨੇ ਉਹ ਇਹ ਸਵੇਰ ਦਾ ਨੂੰ ਇੱਥੇ ਨਹੀਂ ਲੱਗੇ ਆਏ ਉਹ ਮੈਨੂੰ ਰਾਤੀ ਕਹਿੰਦੇ ਵੀ ਆਗੇ ਇੱਥੇ ਉਹ ਜਦੋਂ ਆ ਜਾਣਗੇ ਉਹਨਾਂ ਨੂੰ ਲਾਲ ਲੱਗੇ ਤੇ ਫਿਰ ਕਾਰਵਾਈ ਹੋਏਗੀ ਸਰ ਕੀ ਨਾਮ ਮੁੰਡੇ ਦਾ ਕੋਈ ਮੁੰਡੇ ਦਾ ਨਾਮ ਆ ਨਿਖਲ ਜੀ ਕੀ ਕੋਈ ਆਪਣਾ ਸੁਸਾਈਡ ਨੋਟ ਮਿਲਿਆ ਕੋਈ ਨਾ ਕੋਈ ਸੁਸਾਈਡ ਨੋਟ ਵਗੈਰਾ ਕੁਝ ਨਹੀਂ ਮੋਬਾਈਲ ਬਰਾਮਤ ਹੋਇਆ ਮੋਬਾਈਲ ਇਹਦੇ ਬਰਾਮਤ ਦੇ ਜਿਹੜੇ ਹੈਗੇ ਸੀ ਉਹ ਅਸੀਂ ਕਬਜ਼ੇ 'ਚ ਲੈ ਲਿਆ ਉਹਦੇ ਸਾਰੇ ਖੋਲਾਂਗੇ ਉਹਦੇ 'ਚ ਪਤਾ ਲੱਗੂਗਾ ਕਿ ਕੀ ਗੱਲ ਬਾਤ ਹੈ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਇਹ ਹੁਣ ਆਉਂਦੇ ਪਏ ਅਫਸਰ ਸਾਹਿਬ ਨਾਲ ਗੱਲ ਕਰਕੇ ਜੋ ਕਾਰਵਾਈ ਹੋਗੀ ਅੰਦਰ ਵਿੱਚ ਲਿਆਤੀ